ਕਿ ਫਲਾਂ ਦੇ ਘਰੇ ਜਾਣਾ ਜਥੇਦਾਰ ਜੀ, ਰਸਤਾ ਨਹੀਂ ਪਤਾ। ਉਦੋਂ ਨਾ ਨੈਵੀਗੇਸ਼ਨ ਹੁੰਦੀਆਂ ਸੀ, ਨਾ ਟੈਲੀਫੋਨ ਹੁੰਦੇ ਸੀ, ਨਾ WhatsApp ਹੁੰਦੇ ਸੀ। ਤੇ ਜਥੇਦਾਰ ਜੀ, ਫਲਾਣੇ ਜਥੇਦਾਰ ਦੇ ਘਰ ਜਾਣਾ, ਤੁਹਾਨੂੰ ਪਤਾ? ਤੇ ਗਾਬੜੀਆ ਸਾਹਿਬ ਦਾ ਇੱਕ ਤਖੱਲਸ ਹੁੰਦਾ ਸੀ ਕਿ ਲੁਧਿਆਣੇ ਦੀਆਂ ਗਲੀਆਂ ਜਾਂ ਮੰਗਤਿਆਂ ਨੂੰ ਪਤਾ ਤੇ ਜਾਂ ਸਾਨੂੰ ਪਤਾ ਹੈ। ਤੇ ਆਹ ਜਿਹੜੀਆਂ ਗਲੀਆਂ ਦੇ ਵਿੱਚ ਬੈਠੇ ਆ, ਇਹ ਦੇਣ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦੀ ਹੈ। ਜੇ ਤੁਸੀਂ ਤਾਕਤਾਂ ਦਿੱਤੀਆਂ, ਤੁਸੀਂ ਇੱਥੋਂ ਵਜ਼ੀਰ ਬਣਾਏ, ਐਮਐਲਏ ਬਣਾਏ, ਤੇ ਅੱਜ ਆਹ ਸੜਕਾਂ ਪੱਕੀਆਂ ਦੇ ਵਿੱਚ ਅਸੀਂ ਆਪਣਾ ਆਨੰਦ ਲੈ ਰਹੇ ਹਾਂ। ਆਹ ਸੜਕਾਂ, ਸਟਰੀਟ ਲਾਈਟਾਂ, ਸਾਡੀਆਂ ਧਰਮਸ਼ਾਲਾਵਾਂ, ਸਾਡੀਆਂ ਗੁਰਦੁਆਰੇ ਕਮੇਟੀਆਂ, ਸਾਡੀਆਂ ਮੰਦਰ ਕਮੇਟੀਆਂ। ਸੋ ਮੈਂ ਗਾਬੜੀਆ ਸਾਹਿਬ ਤੁਹਾਨੂੰ ਬੇਨਤੀ ਕਰਦਾ ਕਿ ਅਸੀਂ ਉਹਨਾਂ ਤਾਕਤਾਂ ਨੂੰ ਵੀ ਮੂੰਹ ਤੋੜ ਜਵਾਬ ਦਿਆਂਗੇ ਜਿਹੜੇ ਰਾਜ ਭਾਗ ਭੋਗ ਕੇ ਅੱਜ ਸ਼੍ਰੋਮਣੀ ਅਕਾਲੀ ਦਲ ਦੀਆਂ ਤਾਕਤਾਂ ਹੰਢਾ ਕੇ ਗਾਹੇ ਬਗਾਹੇ ਪਿੱਠ 'ਚ ਛੁਰੀ ਅੰਦਰ ਵੜ ਕੇ ਮਾਰਦੇ ਆ। ਆਉਣ ਵਾਲੇ ਸਮੇਂ 'ਚ ਉਹਨਾਂ ਨੂੰ ਵੀ ਫੜ ਕੇ ਘਸੀਟਾਂਗੇ, ਲਿਆ ਕੇ ਸਾਹਮਣੇ ਸਿੱਟਾਂਗੇ। ਏਕਤਾ ਦੇ ਨਾਲ, ਇਤਫਾਕ ਦੇ ਨਾਲ, ਕੰਧੇ ਨਾਲ ਕੰਧਾ ਜੋੜ ਕੇ, ਮੋਢੇ ਨਾਲ ਮੋਢਾ ਜੋੜ ਕੇ ਸ਼੍ਰੋਮਣੀ ਅਕਾਲੀ ਦਲ ਦੀ ਮਜ਼ਬੂਤੀ ਲਈ ਘਰ ਘਰ ਜਾ ਕੇ ਹਰ ਧਰਮ, ਹਰ ਵਰਗ, ਹਰ ਮਜ਼ਹਬ ਦੇ ਲੋਕਾਂ ਨੂੰ ਨਾਲ ਲੈ ਕੇ ਚੱਲਾਂਗੇ ਔਰ ਪੰਜਾਬ ਦੇ ਅੰਦਰ ਸ਼੍ਰੋਮਣੀ ਅਕਾਲੀ ਦਲ ਦੀ ਵਾਹ ਪਾਉਣ ਦਾ ਪ੍ਰਯਾਸ ਕਰਾਂਗੇ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ।
ਸੋ ਤੁਹਾਨੂੰ ਬੇਨਤੀ ਹੈ ਕਿ ਤੁਸੀਂ ਸਾਡੀ ਪਿੱਠ ਤੇ ਰਹੋ ਜੇ। ਸਾਡੇ ਕੋਲ ਜਥੇਦਾਰ ਬਾਬਾ ਅਜੀਤ ਸਿੰਘ ਵਰਗੇ, ਜਥੇਦਾਰ ਹੀਰਾ ਸਿੰਘ ਗਾਬੜੀਆ ਸਾਹਿਬ ਵਰਗੇ ਦਿਮਾਗ ਨੇ। ਮਿਹਨਤ ਕਿਵੇਂ ਕਰੀਦੀ ਹੈ, ਇਹਨਾਂ ਤੋਂ ਸਿੱਖਿਆ। ਨਿਮਰਤਾ ਔਰ ਸਬਰ ਦੇ ਵਿੱਚ ਕਿਵੇਂ ਰਹੀਦਾ, ਇਹਨਾਂ ਤੋਂ ਸਿੱਖਿਆ। ਕਿਸੇ ਦਾ ਸਤਿਕਾਰ ਕਿਵੇਂ ਕਰਨਾ ਹੈ, ਇਹਨਾਂ ਤੋਂ ਸਿੱਖਿਆ। ਜਦ ਇਦਾਂ ਦੇ ਜੁਝਾਰੂ ਸਾਡੀ ਪਿੱਠ ਤੇ ਸਾਡੇ ਬਜ਼ੁਰਗ ਖੜੇ ਹੋਣ, ਫੇਰ ਤਾਂ ਅਸੀਂ ਡਰਨ ਵਾਲੇ ਨਹੀਂ। ਜੇ ਮੌਤ ਵੀ ਆਉਂਦੀ ਹੈ, ਉਹਦਾ ਵੀ ਚੂੜਾ ਫੜ ਕੇ ਬਾਹਰ ਸਿੱਟਾਂਗੇ ਵੀ ਭਾਈ, ਇੱਕ ਵਾਰੀ ਪੰਜਾਬ 'ਚ ਸ਼੍ਰੋਮਣੀ ਅਕਾਲੀ ਦਲ ਦੀ ਸਾਨੂੰ ਸਰਕਾਰ ਬਣਾਉਣ ਦੇ, ਉਸ ਤੋਂ ਬਾਅਦ ਤੇਰੇ ਨਾਲ ਗੱਲ ਕਰਾਂਗੇ। ਐਸਾ ਦ੍ਰਿੜ ਸੰਕਲਪ ਔਰ ਇਰਾਦਾ ਲੈ ਕੇ ਚੱਲੇ ਆ ਔਰ ਚੱਲਦੇ ਰਹਾਂਗੇ। ਸੋ ਮੈਂ ਸਾਰੀ ਸੰਗਤ ਦਾ ਧੰਨਵਾਦ ਕਰਦਾ ਹਾਂ। ਸਾਡੇ ਐਮਐਲਏ ਸਾਬਕਾ ਸਰਦਾਰ ਰਣਜੀਤ ਸਿੰਘ ਜੀ ਢਿੱਲੋਂ ਸਾਹਿਬ, ਮੇਰੇ ਹੱਥ ਨਜ਼ਦੀਕੀ, ਮੇਰੇ ਵੱਡੇ ਭਰਾ, ਜਿਨ੍ਹਾਂ ਤੋਂ ਬਹੁਤ ਕੁਝ ਸਿੱਖਿਆ। ਸਾਡੀਆਂ ਇਲੈਕਸ਼ਨਾਂ ਦੇ ਵਿੱਚ ਦਿਨ ਰਾਤ ਇਹਨਾਂ ਨੇ ਇੱਕ ਕੀਤਾ, ਚਾਹੇ ਉਹ ਕਮਲ ਦੀ ਇਲੈਕਸ਼ਨ ਹੈ, ਚਾਹੇ ਉਹ ਮੇਰੀ ਇਲੈਕਸ਼ਨ ਹੈ। ਤੇ ਮੈਂ ਆਪਣੇ ਛੋਟੇ ਭਾਈ ਕਮਲ ਨੂੰ ਵੀ ਦੱਸਣਾ ਚਾਹੁੰਦਾ ਕਿ ਜੇ ਮਿੱਤਰ ਆਪਾਂ ਇਕੱਠੇ ਹੋ ਕੇ ਚੱਲਾਂਗੇ, ਸਾਡੀ ਲੀਡਰਸ਼ਿਪ, ਚਾਹੇ ਢਿੱਲੋਂ ਸਾਹਿਬ ਬੈਠੇ ਹੈ, ਚਾਹੇ ਗਾਬੜੀਆ ਸਾਹਿਬ ਬੈਠੇ ਹੈ, ਚਾਹੇ ਹੋਰ ਸਾਡੀ ਲੀਡਰਸ਼ਿਪ ਹੈ, ਇਹਨਾਂ ਇਹਨਾਂ ਤੋਂ ਸਿੱਖਿਆਵਾਂ ਲਵਾਂਗੇ ਤੇ ਮੈਂ ਸਮਝਦਾ ਉਹ ਦਿਨ ਦੂਰ ਨਹੀਂ ਜਦੋਂ ਪੰਜਾਬ ਦੇ ਅੰਦਰ, ਪੰਜਾਬ ਦੀ ਫਿਜ਼ਾ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਹਨੇਰੀ ਚਲਾ ਕੇ ਦਿਖਾ ਦਿਆਂਗੇ। ਸੋ ਮੈਂ ਇੱਕ ਇੱਕ ਦਾ ਨਾਮ ਨਾ ਲੈਂਦਾ ਹੋਇਆ, ਵਿਸ਼ੇਸ਼ ਤੌਰ ਤੇ ਸਰਦਾਰ ਸਿਮਰਨ ਓਬਰਾਏ ਜੀ।
ਮੈਨੂੰ ਬਹੁਤ ਸਾਰੇ ਜ਼ਿਲ੍ਹਿਆਂ 'ਚ ਜਾਣ ਦਾ ਮੌਕਾ ਮਿਲਦਾ ਤੇ ਕਿਉਂਕਿ ਮੇਰੇ ਕੋਲ ਗੁਰਦਾਸਪੁਰ, ਅੰਮ੍ਰਿਤਸਰ ਜ਼ਿਲ੍ਹਾ ਵੀ ਆ, ਬਾਕੀ ਜ਼ਿਲ੍ਹਿਆਂ 'ਚ ਕੱਲ੍ਹ ਮੈਂ ਹੁਸ਼ਿਆਰਪੁਰ ਵੀ ਜਾ ਕੇ ਆਇਆ। ਬੜੀ ਤੇਜ਼ੀ ਨਾਲ ਭਰਤੀ ਹੋ ਰਹੀ ਆ। ਓਨੀਆਂ ਕਾਪੀਆਂ ਨਹੀਂ ਸਪਲਾਈ ਅਸੀਂ ਦੇ ਸਕੇ ਜਿੰਨੀਆਂ ਲੋਕ ਮੰਗ ਰਹੇ ਨੇ। ਧੜਾ ਧੜ ਭਰਤੀ ਹੋ ਰਹੀ ਆ। ਕੱਲ੍ਹ ਹੀ ਇਟਲੀ ਦੇ ਲੋਕਾਂ ਨੇ ਵੀ ਸਾਥੋਂ ਭਰਤੀ ਦੀਆਂ ਕਾਪੀਆਂ ਲੈ ਕੇ ਭਰਤੀ ਕੀਤੀ ਆ। ਤਾਂ ਮੈਂ ਸਮਝਦਾ ਕਿ ਜਿੰਨਾ ਉਤਸ਼ਾਹ ਐਤਕੀਂ ਆ, ਮੇਰੀ 62 ਸਾਲ ਦੀ ਉਮਰ ਆ, ਪਾਰਟੀ ਦੇ ਵਿੱਚ ਕਦੀ ਇੰਨਾ ਉਤਸ਼ਾਹ ਨਹੀਂ ਮੈਂ ਵੇਖਿਆ ਜਿੰਨਾ ਐਤਕੀਂ ਉਤਸ਼ਾਹ ਆਇਆ ਲੋਕਾਂ ਦੇ ਵਿੱਚ। ਤੇ ਬਹੁਤ ਸਾਰੀਆਂ ਸ਼ਕਤੀਆਂ ਨੇ ਜਿਹੜੀਆਂ ਭਰਤੀ ਨੂੰ ਰੋਕ ਵੀ ਰਹੀਆਂ ਨੇ, ਪਰ ਉਹਨਾਂ ਨੂੰ ਮੂੰਹ ਦੀ ਖਾਣੀ ਪਊਗੀ, ਕੋਈ ਐਸੀ ਗੱਲ ਨਹੀਂ ਗੀ। ਇਹ ਸ਼੍ਰੋਮਣੀ ਅਕਾਲੀ ਦਲ ਆ। ਸ਼੍ਰੋਮਣੀ ਅਕਾਲੀ ਦਲ ਹਰ ਵੇਲੇ ਚੁਣੌਤੀਆਂ ਦਾ ਸਾਹਮਣਾ ਕਰਦਾ ਰਿਹਾ, ਇਹ ਚੁਣੌਤੀ ਵੀ ਸਵੀਕਾਰ ਕਰਦਾ।
ਲੁਧਿਆਣਾ ਪੂਰਬੀ ਦੇ ਵਿੱਚ ਭਰਤੀ ਮੁਹਿੰਮ ਨੂੰ ਪ੍ਰਚੰਡ ਕਰਨ ਵਾਸਤੇ ਜਥੇਦਾਰ ਹੀਰਾ ਸਿੰਘ ਜੀ ਗਾਬੜੀਆ, ਸਾਡੇ ਇਸ ਹਲਕੇ ਦੇ ਜਿਹੜੇ ਹਨੀ ਜੀ ਸਰਕਲ ਪ੍ਰਧਾਨ, ਕੌਂਕੇ ਜੀ ਸਰਕਲ ਇਸ ਵਾਰਡ ਦੇ ਪ੍ਰਧਾਨ ਚਤੁਰਵੀਰ ਜੀ, ਸਾਰਿਆਂ ਨੇ ਬਹੁਤ ਮਿਹਨਤ ਦੇ ਨਾਲ ਸੰਗਤ ਇਕੱਠੀ ਕਰਕੇ ਭਰਤੀ ਮੁਹਿੰਮ ਨੂੰ ਹੁਲਾਰਾ ਦਿੱਤਾ।
ਇੱਕ ਮਿੰਟ ਰੁਕੋ, ਇੱਕ ਮਿੰਟ, ਪਰਚੀਆਂ ਕੱਟਣੀਆਂ।
ਸ਼੍ਰੋਮਣੀ ਅਕਾਲੀ ਦਲ ਜਿਹੜੀ ਮੈਂ ਗੱਲ ਕਰਦਾ, ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਮਾਂ ਪਾਰਟੀ ਹੈ, ਇਤਿਹਾਸਕ ਪਾਰਟੀ ਆ। ਇਹਦਾ ਇੱਕ ਸਧਾਰਨ ਮੈਂਬਰ ਬਣ ਜਾਣਾ ਬਹੁਤ ਫਖਰ ਵਾਲੀ ਗੱਲ ਆ, ਕਿਉਂਕਿ ਪਾਰਟੀਆਂ ਬਹੁਤ ਨੇ ਪਰ ਕਿਸੇ ਵੀ ਪਾਰਟੀ ਦਾ ਕੋਈ ਇਤਿਹਾਸ ਨਹੀਂ ਜਿੰਨਾ ਇਸ ਪਾਰਟੀ ਦੀ ਬੈਕਗ੍ਰਾਉਂਡ ਆ, ਜਿੰਨਾ ਇਤਿਹਾਸ ਹੈ। ਇਹਦਾ ਇੱਕ ਸਧਾਰਨ ਮੈਂਬਰ ਬਣ ਜਾਣਾ ਬੜੀ ਵੱਡੇ ਮਾਣ ਵਾਲੀ ਗੱਲ ਆ। ਤੇ ਜੇ ਕੋਈ ਅਹੁਦਾ ਮਿਲ ਜਵੇ, ਜੇ ਕੋਈ ਇਹਦੇ ਵਿੱਚ ਆਪਾਂ ਪ੍ਰਾਪਤੀ ਕਰ ਲਈਏ ਤਾਂ ਬਹੁਤ ਵੱਡੀ ਗੱਲ ਹੋ ਜਾਂਦੀ। ਸੋ ਇਸ ਕਰਕੇ ਮੈਂ ਪੰਜਾਬੀਆਂ ਨੂੰ ਬੇਨਤੀ ਕਰਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰ ਬਣੀਏ ਤੇ ਆਉਣ ਵਾਲੇ ਸਮੇਂ 'ਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਾਈਏ। ਪੰਜਾਬ ਦੇ ਜੋ ਹਾਲਾਤ ਨੇ, ਇਹਨਾਂ ਨੂੰ ਜੇ ਸੁਧਾਰਨਾ, ਜੇ ਇਹਨਾਂ ਨੂੰ ਵਧੀਆ ਬਣਾਉਣਾ ਤਾਂ ਸ਼੍ਰੋਮਣੀ ਅਕਾਲੀ ਦਲ ਤੋਂ ਬਿਨਾਂ ਕੋਈ ਹੋਰ ਬਣਾ ਨਹੀਂ ਸਕਦਾ। ਇਸ ਕਰਕੇ ਸਾਰਿਆਂ ਨੂੰ ਬੇਨਤੀ ਆ ਕਿ ਆਪਾਂ ਸਾਰੇ ਸ਼੍ਰੋਮਣੀ ਅਕਾਲੀ ਦਲ ਦੀ ਪਿੱਠ ਤੇ ਖੜੀਏ, ਤਾਂ ਜੋ ਪੰਜਾਬ ਦਾ ਮਾਹੌਲ, ਪੰਜਾਬ 'ਚ ਅਮਨ, ਸ਼ਾਂਤੀ, ਭਾਈਚਾਰਾ, ਜੋ ਸ਼੍ਰੋਮਣੀ ਅਕਾਲੀ ਦਲ ਦਾ ਏਜੰਡਾ, ਉਹਨੂੰ ਆਪਾਂ ਕਾਇਮ ਕਰ ਸਕੀਏ।
ਢਿੱਲੋਂ ਸਾਹਿਬ ਦੀ ਗੱਲ ਕਰੀ, ਕਈ ਨੌਜਵਾਨ ਜਿਹੜੇ ਡਿਪੋਰਟ ਕਰਕੇ ਵਾਪਸ ਭੇਜੇ ਜਾ ਰਹੇ, ਕੀ ਕਹਿਣਾ ਚਾਹੋਗੇ? ਅੱਜ ਵੀ ਜਿਹੜੇ ਅੰਮ੍ਰਿਤਸਰ ਦੀ ਧਰਤੀ ਤੇ ਕਾਫੀ ਜਿਹੜੇ ਨੌਜਵਾਨ ਵਾਪਸ ਭੇਜੇ ਡਿਪੋਰਟ ਕਰਕੇ।
ਦੇਖੋ, ਪੰਜਾਬ ਦੀ ਫਿਤਰਤ ਆ, ਅੱਜ ਦੀ ਨਹੀਂ, ਪੰਜਾਬ ਸੈਂਕੜੇ ਸਾਲਾਂ ਤੋਂ ਪੰਜਾਬੀ ਜਿਹੜੇ ਨੌਜਵਾਨ ਨੇ ਨਾ, ਇਹ ਇੱਕ ਦੂਜੇ ਥਾਵਾਂ ਤੇ ਜਾ ਕੇ ਕੋਸ਼ਿਸ਼ ਕਰਦੇ ਨੇ ਤਰੱਕੀ ਦੇ ਰਾਹ ਪੈਣ ਦੀ।
ਇੱਕ ਤਾਂ ਵੱਡੀ ਗੱਲ ਆ ਕਿ ਸਾਡੇ ਕੋਲੇ ਇੰਨੇ ਸਾਧਨ ਨਹੀਂ ਵੀ ਅਸੀਂ ਆਪਣੇ ਸਾਰੇ ਨੌਜਵਾਨਾਂ ਨੂੰ ਰੋਜ਼ਗਾਰ ਨਹੀਂ ਦੇ ਸਕੇ। ਪੰਜਾਬ ਦੇ ਨੌਜਵਾਨਾਂ ਨੂੰ ਆਪਾਂ ਬਾਂਹ ਨਹੀਂ ਫੜ ਸਕੀਆਂ ਸਰਕਾਰਾਂ। ਕਾਰੋਬਾਰ ਘਟਦੇ ਜਾ ਰਹੇ ਨੇ, ਜ਼ਮੀਨਾਂ ਨੇ ਉਹ ਵੰਡੀਆਂ ਜਾ ਰਹੀਆਂ ਨੇ। ਜਦੋਂ ਕਾਰੋਬਾਰ ਨਾ ਰਵੇ, ਫਿਰ ਬੰਦਾ ਹੱਥ ਪੈਰ ਮਾਰਦਾ ਵੀ ਕਿਤੇ ਨਾ ਕਿਤੇ ਜਾਈਏ। ਲੀਗਲ ਅਨਲੀਗਲ ਤਰੀਕੇ ਨਾਲ ਪਹੁੰਚਣ ਦੀ ਕੋਸ਼ਿਸ਼ ਕਰਦਾ। ਬਹੁਤ ਲੋਕ ਪੈਸੇ ਦੇ ਕੇ ਪਹੁੰਚ ਗਏ। ਹੁਣ ਸਰਕਾਰ ਟਰੰਪ ਦੀ ਬਣੀ ਆ, ਉੱਥੇ ਉਹਨਾਂ ਨੇ ਸਰਕਾਰ ਬਣਾਉਣ ਤੋਂ ਪਹਿਲਾਂ ਵੀ ਇਹ ਗੱਲ ਉਹਨਾਂ ਨੇ ਆਪਣੇ ਲੋਕਾਂ ਨੂੰ ਕਹੀ ਸੀ ਵੀ ਅਸੀਂ ਜਿਹੜੇ ਇਲੀਗਲ ਲੋਕ ਨੇ ਉਹਨੂੰ ਬਾਹਰ ਕੱਢਾਂਗੇ, ਔਰ ਉਹ ਕੱਢ ਰਿਹਾ। ਆਪਾਂ ਉਹ 'ਚ ਦੇਖੋ, ਉਹਨੂੰ ਆਪਾਂ ਕਹੀਏ ਉਹਦਾ ਵੀ ਕੋਈ ਕਸੂਰ ਨਹੀਂ ਤੇ ਸਾਡੇ ਨੌਜਵਾਨਾਂ ਦਾ ਵੀ ਕੋਈ ਕਸੂਰ ਨਹੀਂ।
ਸਰ, ਲੱਗਦਾ ਨੀ ਜਿਹੜੇ ਏਜੰਟ ਨੇ ਉਹਨਾਂ ਦਾ ਕਿਤੇ ਨਾ ਕਿਤੇ ਲੱਖਾਂ ਰੁਪਏ ਲੈ ਕੇ ਭੇਜਦੇ ਨੇ?
ਗਲਤ ਤਰੀਕੇ ਦੇ ਨਾਲ ਜਿਹੜੇ ਏਜੰਟ ਜਿਹੜੇ ਉਹਨਾਂ ਨੂੰ ਐਕਸਪਲੋਇਟ ਕਰਦੇ ਨੇ, ਜਿਨ੍ਹਾਂ ਨੇ ਕੀਤਾ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਉਹਨਾਂ ਨੌਜਵਾਨਾਂ ਦੇ ਪੈਸੇ ਵਾਪਸ ਮਿਲਣੇ ਚਾਹੀਦੇ ਆ ਤਾਂ ਜੋ ਆਪਣਾ ਉਹ ਇੱਥੇ ਆਏ ਨੇ ਤੇ ਕਾਰੋਬਾਰ ਕਰ ਸਕਣ, ਆਪਣੇ ਭਵਿੱਖ ਨੂੰ ਬਣਾ ਸਕਣ, ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰ ਨੂੰ ਪਾਲ ਸਕਣ। ਉਹਨਾਂ ਦੇ ਪੈਸੇ ਵਾਪਸ ਮਿਲਣੇ ਚਾਹੀਦੇ।
ਹਾਂਜੀ ਕੌਂਸਲਰ ਸਾਹਿਬ, ਅੱਜ ਮੀਟਿੰਗ ਰੱਖੀ ਗਈ ਸੀ, ਕਿਸ ਪਰਪਸ ਨੂੰ ਲੈ ਕੇ ਜਿਹੜੀ ਮੀਟਿੰਗ ਰੱਖੀ ਗਈ?
ਅੱਜ ਸ਼੍ਰੋਮਣੀ ਅਕਾਲੀ ਦਲ ਦੇ ਸਰਕਲ ਪ੍ਰਧਾਨ ਜੀ ਸਰਦਾਰ ਸਿਮਰਨਜੀਤ ਸਿੰਘ ਜੀ ਹਨੀ ਵੱਲੋਂ ਵਾਰਡ ਨੰਬਰ 20 ਦੇ ਵਿੱਚ ਮੇਰੇ ਆਪਣੇ ਬਾਬਾ ਜੀਵਨ ਸਿੰਘ ਨਗਰ ਦੇ ਵਿੱਚ ਭਰਤੀ ਮੁਹਿੰਮ ਰੱਖੀ ਗਈ ਸੀ, ਜਿਹਦੇ ਵਿੱਚ ਬਹੁਤ ਹੀ ਉਤਸ਼ਾਹ ਦੇ ਨਾਲ ਲੋਕ ਪਹੁੰਚੇ। ਸ਼੍ਰੋਮਣੀ ਅਕਾਲੀ ਦਲ ਦੀ ਲਹਿਰ ਚੱਲ ਰਹੀ ਹੈ। ਮੇਰੇ ਸਾਰੇ ਵਾਰਡ ਦੇ, ਸਾਰੇ ਹਲਕੇ ਦੇ ਨਿਵਾਸੀਆਂ ਨੂੰ ਬੇਨਤੀ ਹੈ ਵੀ ਸ਼੍ਰੋਮਣੀ ਅਕਾਲੀ ਦਲ ਦਾ ਵੱਧ ਤੋਂ ਵੱਧ ਮੈਂਬਰ ਬਣ ਕੇ ਆਪਾਂ 2027 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਾਈਏ।
ਜਿਸ ਤਰੀਕੇ ਤੁਸੀਂ ਪਹਿਲੇ ਵੀ ਦੇਖਿਆ ਹੋਣਾ, ਪਰਚੀ ਭਰਨ ਦੀ ਜਿਹੜੀ ਮੁਹਿੰਮ ਹੈ ਪਹਿਲੇ ਵੀ ਚਲਾਈ ਗਈ ਸੀ, ਉਸ ਤੋਂ ਬਾਅਦ ਤੁਸੀਂ ਬੰਦ ਕਰਤਾ ਸੀ, ਹੁਣ ਫਿਰ ਤੁਸੀਂ ਚਾਲੂ ਕੀਤੀ, ਕਿਸ ਤਰੀਕੇ ਹੁੰਗਾਰਾ ਮਿਲਿਆ ਲੋਕਾਂ ਦਾ?
ਨਹੀਂ, ਪਹਿਲਾਂ ਮੈਂ ਕੌਂਸਲਰ ਬਤੌਰ ਵਾਰਡ ਨੰਬਰ 20 ਵੱਲੋਂ ਮੈਂ ਸ਼ੁਰੂ ਕੀਤੀ ਸੀ। ਅੱਜ ਸਾਡੇ ਸਰਕਲ ਪ੍ਰਧਾਨ ਜੀ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਭਰਤੀ ਮੁਹਿੰਮ ਦਾ ਆਗਾਜ਼ ਕੀਤਾ ਗਿਆ ਸੀ। 5 ਦਿਨ ਰਹਿ ਗਏ ਨੇ, ਅਸੀਂ ਦਿਨ ਰਾਤ ਇੱਕ ਕਰਕੇ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਸਾਰੇ ਵਾਰਡ, ਸਾਰੇ ਹਲਕੇ ਦੇ ਵਿੱਚ ਕਰਾਂਗੇ।
ਤੇ ਕਿਸ ਤਰੀਕੇ ਲੋਕਾਂ ਦਾ ਪਿਆਰ ਮਿਲਿਆ, ਹੁੰਗਾਰਾ ਕਿਸ ਤਰੀਕੇ ਤੁਹਾਨੂੰ ਮਿਲਿਆ ਜਿਸ ਤਰੀਕੇ ਤੁਸੀਂ ਪਰਚੀ ਭਰਨ?
ਤੁਸੀਂ ਦੇਖਿਆ ਹੀ ਹੈ ਜੀ, ਸੈਂਕੜਿਆਂ ਦੀ ਤਾਦਾਦ ਦੇ ਵਿੱਚ ਲੋਕ ਆਪ ਮੁਹਾਰੇ ਸ਼੍ਰੋਮਣੀ ਅਕਾਲੀ ਦਲ ਦਾ ਮੈਂਬਰ ਬਣਨ ਲਈ ਪਹੁੰਚੇ ਨੇ। ਮੈਨੂੰ ਨਹੀਂ ਲੱਗਦਾ ਵੀ ਕੋਈ ਕਿਸੇ ਪਾਰਟੀ ਦੇ ਵਿੱਚ ਆਪ ਮੁਹਾਰੇ ਕੋਈ ਮੈਂਬਰ ਬਣਨ ਲਈ ਪਹੁੰਚਿਆ ਹੋਵੇਗਾ ਇੰਨੀ ਗਿਣਤੀ ਦੇ ਵਿੱਚ। ਇੰਨੇ ਸਾਲਾਂ ਦੇ ਵਿੱਚ ਮੈਂ ਪਹਿਲੀ ਵਾਰ ਦੇਖਿਆ ਇੰਨਾ ਉਤਸ਼ਾਹ ਸ਼੍ਰੋਮਣੀ ਅਕਾਲੀ ਦਲ ਦੇ ਲੋਕ ਜੋ ਮੈਂਬਰ ਬਣਨ ਲਈ ਆ ਰਹੇ ਨੇ।
ਕਿਸ ਤਰੀਕੇ ਦੇਖਦੇ ਹੋ ਆਉਣ ਵਾਲੇ ਟਾਈਮ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਜਿਹੜੀ ਹੈ ਉਹ ਤੇ ਸਰਕਾਰ ਬਣ ਸਕਦੀ ਹੈ?
ਬਿਲਕੁਲ ਜੀ, ਸ਼੍ਰੋਮਣੀ ਅਕਾਲੀ ਦਲ ਦੀ 2027 ਚ ਸਰਕਾਰ ਬਣਾਵਾਂਗੇ। 35 ਲੱਖ ਤੋਂ ਉੱਪਰ ਜਿਹੜੀ ਭਰਤੀ ਹੋ ਚੁੱਕੀ ਹੈ, ਹਜੇ 5 ਦਿਨਾਂ ਦੇ ਵਿੱਚ ਹਜੇ ਹੋਰ ਹੋਏਗੀ। 50 ਲੱਖ ਤੋਂ ਉੱਪਰ ਭਰਤੀ ਸ਼੍ਰੋਮਣੀ ਅਕਾਲੀ ਦਲ ਦੀ ਹੋਏਗੀ ਤੇ 2027 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਾਵਾਂਗੇ।
ਕਿਸ ਤਰੀਕੇ ਤੁਹਾਨੂੰ ਪਿਆਰ ਮਿਲਿਆ, ਜਿਸ ਤਰੀਕੇ ਤੁਸੀਂ ਦੇਖ ਰਹੇ ਹੋ ਥਾਂ ਥਾਂ ਤੇ ਮੀਟਿੰਗਾਂ ਵੀ ਚੱਲ ਰਹੀਆਂ ਤੇ ਜਿਹੜੀ ਹੁੰਗਾਰੇ ਮਿਲੇ ਲੋਕਾਂ ਦੇ, ਕਿਸ ਤਰੀਕੇ ਹੁੰਗਾਰੇ ਮਿਲੇ ਜੀ?
ਸਾਡੀ ਸ਼੍ਰੋਮਣੀ ਅਕਾਲੀ ਦਲ ਸਰਕਾਰ ਨੂੰ ਬਹੁਤ ਜ਼ਿਆਦਾ ਹੁੰਗਾਰਾ ਮਿਲ ਰਿਹਾ ਹੈ। ਜੋ ਭਰਤੀ ਮੁਹਿੰਮ ਸ਼ੁਰੂ ਕੀਤੀ ਹੈ, ਉਸ ਨੂੰ ਬਹੁਤ ਜ਼ਿਆਦਾ ਹੁੰਗਾਰਾ ਮਿਲ ਰਿਹਾ ਹੈ। ਲੋਕੀ ਆਪ ਮੁਹਾਰੇ ਹੋ ਕੇ ਭਰਤੀ ਦੇ ਇਸ ਦੇ ਵਿੱਚ ਸ਼ਾਮਲ ਹੋ ਰਹੇ ਆ।
ਕੀ ਲੱਗਦਾ, ਆਉਣ ਵਾਲਾ ਟਾਈਮ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਹੋਊਗਾ, ਉੱਤੇ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਸਰਕਾਰ ਬਣ ਸਕਦੀ ਹੈ?
ਹਾਂਜੀ, 2027 ਦੇ ਵਿੱਚ ਡੈਫੀਨੇਟਲੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੇ।
ਬਟ ਕੁਝ ਲੋਕ ਕਹਿਣਾ ਹੈ ਜਿਵੇਂ ਕਿ ਅਕਾਲੀ ਦਲ ਜਿਵੇਂ ਬਹੁਤ ਜ਼ਿਆਦਾ ਪਿੱਛੇ ਛੁੱਟ ਗਈ ਸੀ, ਉਸ ਤੋਂ ਬਾਅਦ ਦੁਬਾਰਾ ਜਿਵੇਂ ਬੈਕਅਪ ਕੀਤੀ ਹੈ, ਕਦੇ ਦੁਬਾਰਾ ਪਲਟਵਾਰ ਕੀਤਾ, ਤੇ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀ ਵਿਰੋਧੀਆਂ ਪਾਰਟੀਆਂ ਉਹਨਾਂ ਨੂੰ ਜਵਾਬ ਬਿਲਕੁਲ ਮੂੰਹ ਤੋੜ ਜਵਾਬ ਦੇ ਸਕਦੀ ਹੈ?
ਹਾਂਜੀ, ਬਿਲਕੁਲ।
ਤੇ ਤੁਹਾਡਾ ਕੀ ਯੋਗਦਾਨ ਹੋਊਗਾ ਉਹਦੇ ਵਿੱਚ?
ਸਾਡਾ ਇਸਤਰੀ ਅਕਾਲੀ ਦਲ ਦਾ ਬਹੁਤ ਵੱਡਾ ਵੱਡਾ ਯੋਗਦਾਨ ਹਮੇਸ਼ਾ ਹੀ ਰਿਹਾ ਹੈ ਔਰ ਹੁਣ ਵੀ ਹਮੇਸ਼ਾ ਰਹੇਗਾ। ਅਸੀਂ ਘਰ ਘਰ ਜਾ ਕੇ ਭਰਤੀ ਮੁਹਿੰਮ ਨੂੰ ਹੁੰਗਾਰਾ ਦੇਵਾਂਗੇ ਅਤੇ ਸਾਡੀ ਜੋ ਸ਼੍ਰੋਮਣੀ ਅਕਾਲੀ ਦਲ ਸਰਕਾਰ ਹੈ, ਉਹਦੇ ਕੀਤੇ ਹੋਏ ਕੰਮਾਂ ਦੇ ਬਾਰੇ ਲੋਕਾਂ ਨੂੰ ਜੋ ਹੈ ਜਾਣੂ ਕਰਵਾਵਾਂਗੇ।
ਜਿਸ ਤਰ੍ਹਾਂ ਕਿ ਤੁਸੀਂ ਜਦੋਂ ਭਰਤੀ ਮੁਹਿੰਮ ਚੱਲ ਰਹੀ ਸੀ, ਕਿੰਨੀ ਭਰਤੀਆਂ ਹੋ ਚੁੱਕੀ ਨੇ ਹਜੇ ਤੱਕ?
35 ਲੱਖ ਤੋਂ ਉੱਪਰ ਜਿਹੜੀ ਹੈ ਭਰਤੀ ਹੋ ਚੁੱਕੀ ਹੈ ਔਰ ਹੱਲੇ ਚੱਲ ਰਹੀ ਹੈ।
ਕਿੰਨੀ ਤੱਕ ਲਾਸਟ ਕਿੰਨੇ ਤੱਕ ਆਪਣਾ ਹੋ ਸਕਦਾ, ਕਿੰਨੇ ਤੱਕ ਜਾ ਸਕਦੀ ਹੈ?
ਇਹ ਦੇਖੋ ਜੀ, ਚੱਲ ਰਹੀ ਹੈ। ਹੁਣ ਇਹ ਆਉਣ ਵਾਲਾ ਸਮਾਂ ਜੋ ਹੈ, ਇਸ ਤੋਂ ਕਾਫੀ ਅੱਗੇ ਵੱਧ ਸਕਦਾ ਹੈ।
ਭਰਤੀਆਂ ਕਿੱਥੇ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਮੈਂ ਸਾਡਾ ਹਲਕਾ ਪੂਰਬੀ ਤੇ ਇਸ ਵਾਰਡ ਤੋਂ ਸਾਡੇ ਵੀਰ ਕੌਂਸਲਰ ਸਾਹਿਬ ਖੜੇ ਆ, ਸਾਡੇ ਮਾਤਾ ਜੀ ਖੜੇ ਆ। ਸਾਡੀ ਇੱਥੇ ਭਰਤੀ ਮੁਹਿੰਮ ਦੇ ਸੰਬੰਧ ਵਿੱਚ ਅਸੀਂ ਕੈਂਪ ਆਰਗੇਨਾਈਜ਼ ਕੀਤਾ ਸੀ, ਜਿਹਦੇ ਵਿੱਚ ਅੱਜ ਵੱਡੀ ਗਿਣਤੀ ਦੇ ਵਿੱਚ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਜਿੱਥੇ ਨੌਜਵਾਨ ਆਏ ਆ, ਸਾਡੀਆਂ ਸਤਿਕਾਰਯੋਗ ਮਾਤਾਵਾਂ ਭੈਣਾਂ ਆਈਆਂ ਨੇ, ਉੱਥੇ ਵੱਡੀ ਗਿਣਤੀ ਦੇ ਵਿੱਚ ਸਾਡੇ ਬਜ਼ੁਰਗ ਔਰ ਹਰ ਵਰਗ ਦੇ ਲੋਕ ਆਏ ਆ। ਤੁਸੀਂ ਆਪ ਤੁਹਾਡੇ ਕੈਮਰਿਆਂ ਦੀ ਅੱਖ ਨਾਲ ਰਿਕਾਰਡ ਹੋਇਆ। ਔਰ ਮੈਂ ਆਪਣੀ ਜ਼ਿੰਦਗੀ ਦੇ ਵਿੱਚ 25 ਸਾਲ ਦਾ ਮੇਰਾ ਸਿਆਸੀ ਸਫ਼ਰ ਹੈ ਸੇਵਾ ਦਾ, ਮੈਂ ਨਹੀਂ ਕਦੀ ਦੇਖਿਆ ਕਿ ਇੰਨਾ ਭਾਰੀ ਉਤਸ਼ਾਹ ਭਰਤੀ ਨੂੰ ਲੈ ਕੇ ਦੇਖਣ ਨੂੰ ਮਿਲਿਆ ਹੋਵੇ।
ਪਿਛਲੇ ਲੰਬੇ ਸਮੇਂ ਤੋਂ ਭਰਤੀ ਮੁਹਿੰਮ ਜਿਹੜੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਚਲਾਈ ਜਾ ਰਹੀ ਹੈ, ਅੱਜ ਕਿੰਨੀਆਂ ਭਰਤੀਆਂ ਜਿਹੜੀਆਂ?
ਅੱਜ ਤਕਰੀਬਨ 1000 ਕੁ ਦੇ ਕਰੀਬ ਇੱਥੇ ਜਿਹੜਾ ਸਾਡਾ ਕੈਂਪ ਸੀਗਾ, ਉਹਦੇ ਵਿੱਚ ਸਾਡੀਆਂ ਮੈਂਬਰ ਬਣੇ ਆ। ਬਾਕੀ ਸਾਡੀਆਂ ਟੀਮ ਜਿਹੜੀਆਂ ਨੇ, ਉਹ ਘਰ ਘਰ ਜਾ ਰਹੀ ਹੈ। ਹਰ ਅਸੀਂ ਗਲੀ ਮੁਹੱਲੇ, ਨਗਰ, ਕੂਚੇ, ਕਸਬੇ, ਪਿੰਡ ਦੇ ਵਿੱਚ ਜਾ ਰਹੇ ਹਾਂ ਔਰ ਇਕੱਲੇ ਲੁਧਿਆਣੇ ਦੇ ਵਿੱਚ ਹੀ ਨਹੀਂ, ਬਲਕਿ ਸਮੁੱਚੇ ਪੰਜਾਬ ਦੇ ਅੰਦਰ ਸਾਡੀ ਭਰਤੀ ਮੁਹਿੰਮ ਜਿਹੜੀ ਹੈ, ਉਹ ਬਹੁਤ ਜ਼ੋਰ ਸ਼ੋਰ ਨਾਲ ਚੱਲ ਰਹੀ ਹੈ। ਔਰ ਮੈਂ ਸਮਝਦਾ, ਮੈਂ ਸੰਗਤ ਦਾ ਧੰਨਵਾਦ ਕਰਦਾ ਕਿ ਅੱਜ ਬਹੁਤ ਵੱਡਾ ਬਲ ਜਿਹੜਾ ਵਾ, ਉਹ ਸਾਡੀ ਭਰਤੀ ਮੁਹਿੰਮ ਨੂੰ ਮਿਲਿਆ। ਔਰ ਮੈਨੂੰ ਲੱਗਦਾ ਕਿ ਅਸੀਂ ਮੰਗ ਕਰਾਂਗੇ ਬਤੌਰ ਯੂਥ ਅਕਾਲੀ ਦਲ ਦਾ ਇੱਕ ਸੇਵਕ ਹੋਣ ਦੇ ਨਾਤੇ ਕਿ ਸਮਾਂ ਬਹੁਤ ਸ਼ੋਰਟ ਜਿਹੜਾ ਹੈਗਾ, ਉਹ ਸਾਡੀ ਲੀਡਰਸ਼ਿਪ ਨੇ ਦਿੱਤਾ ਇੱਕ ਮਹੀਨੇ ਦਾ। ਇੱਕ ਮਹੀਨੇ ਦੇ ਵਿੱਚ ਹਰ ਬੰਦੇ ਤੱਕ ਅਪਰੋਚ ਕਰਨੀ, ਮੈਂ ਸਮਝਦਾ, ਕਿਉਂਕਿ ਅਸੀਂ ਲੱਗੇ ਹੋਏ ਹਾਂ ਤੇ ਅਸੀਂ ਇਸ ਤਜਰਬੇ ਚੋਂ ਲੰਘ ਰਹੇ ਹਾਂ, ਤੇ ਸਾਨੂੰ ਇਹ ਅਸੀਂ ਤਾਂ ਕਰਕੇ ਕਹਿਣਾ ਚਾਹੁੰਦੇ ਹਾਂ, ਜੇ ਸਮਾਂ ਵੱਧ ਜੇ ਤਾਂ ਬਹੁਤ ਅੱਛੀ ਗੱਲ ਹੈ। ਬਾਕੀ ਜੋ ਸਾਡੀ ਪਾਰਟੀ ਦੀ ਲੀਡਰਸ਼ਿਪ ਡਿਸਾਈਡ ਕਰੇਗੀ, ਅਸੀਂ ਤਾਂ ਆਪਣੀ ਸੇਵਾ ਨਿਰੰਤਰ
ਆਉਣ ਵਾਲੀਆਂ 2027 ਦੀਆਂ ਚੋਣਾਂ ਲਈ ਸ਼੍ਰੋਮਣੀ ਅਕਾਲੀ ਦਲ ਦੀ ਕੀ ਤਿਆਰੀ ਹੈ? ਕਿਉਂਕਿ ਲਗਾਤਾਰ ਵੱਖ-ਵੱਖ ਪਾਰਟੀਆਂ ਜਿਹੜੀਆਂ ਨੇ, ਉਹ ਇਹੀ ਗੱਲ ਕਰਦੀਆਂ ਨੇ ਕਿ ਸ਼੍ਰੋਮਣੀ ਅਕਾਲੀ ਦਲ ਹੁਣ ਖਤਮ ਹੋ ਚੁੱਕੀ ਹੈ।
ਅੱਜ ਦਾ ਲੋਕਾਂ ਦਾ ਉਤਸ਼ਾਹ ਦੇਖ ਕੇ ਤੁਹਾਨੂੰ ਲੱਗਦਾ ਵੀ ਸ਼੍ਰੋਮਣੀ ਅਕਾਲੀ ਦਲ ਖਤਮ ਹੋ ਚੁੱਕੀ ਹੈ?
ਦਿੱਲੀ ਦੇ ਵਿੱਚ ਆਮ ਪਾਰਟੀ ਹਾਸ਼ੀਏ ਤੇ ਧੱਕੀ ਗਈ, ਦਿੱਲੀ ਦੇ ਵਿੱਚ ਕਾਂਗਰਸ ਪਾਰਟੀ ਹਾਸ਼ੀਏ ਤੇ 0+0 ਲੈ ਕੇ ਗਈ ਔਰ ਹੁਣ ਆਉਣ ਵਾਲੇ ਸਮੇਂ 'ਚ ਪੰਜਾਬ ਦੇ ਅੰਦਰ ਲੋਕ ਨਵੀਂ ਇਬਾਰਤ ਲਿਖਣ ਲਈ, ਸ਼੍ਰੋਮਣੀ ਅਕਾਲੀ ਦਲ ਦੀ ਕਹਾਣੀ ਲਿਖਣ ਲਈ ਤਿਆਰ ਬਰ ਤਿਆਰ ਨੇ। ਇਹ ਤੁਹਾਡਾ ਅੱਜ ਦਾ ਉਤਸ਼ਾਹ ਦੱਸਦਾ ਹੈ, ਤੁਹਾਡੇ ਕੈਮਰਿਆਂ ਦੀ ਅੱਖ ਨੇ ਨੋਟ ਕੀਤਾ ਔਰ ਇਹਦੇ 'ਚ ਕੋਈ ਦੋ ਰਾਏ ਨਹੀਂ ਕਿ ਆਉਣ ਵਾਲੇ ਕੱਲ੍ਹ 'ਚ ਪੰਜਾਬ ਦੇ ਅੰਦਰ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੇਗੀ।
ਆਉਣ ਵਾਲੇ ਟਾਈਮ 'ਚ ਹੋਰ ਕਿੱਦਾਂ ਦੀਆਂ ਮੀਟਿੰਗਾਂ ਕੀਤੀਆਂ ਜਾਣਗੀਆਂ, ਹੋਰ ਕਿੰਨੀਆਂ ਮੀਟਿੰਗਾਂ ਕੀਤੀਆਂ ਜਾਣਗੀਆਂ ਮੈਂਬਰਸ਼ਿਪ ਦੀਆਂ?
ਮੀਟਿੰਗਾਂ ਅਸੀਂ ਹਰ ਗਲੀ ਗਲੀ ਵਾਈਜ਼ ਅਸੀਂ ਆਪਣੀਆਂ ਟੀਮਾਂ ਬਣਾ ਕੇ ਯੂਥ ਅਕਾਲੀ ਦਲ ਦੇ ਜਿੰਨੇ ਵਲੰਟੀਅਰਸ ਹੈ, ਉਹ ਘਰ ਘਰ ਜਾ ਰਹੇ ਹੈ। ਸੋ ਇਸ ਮਹੱਲੇ ਦੇ ਵਿੱਚ ਜਦੋਂ ਅਸੀਂ ਆਏ ਤਾਂ ਬਹੁਤ ਵੱਡਾ ਉਤਸ਼ਾਹ ਲੋਕਾਂ ਦਾ ਦੇਖਣ ਨੂੰ ਮਿਲਿਆ, ਤਾਂ ਕਰਕੇ ਅਸੀਂ ਸੋਚਿਆ ਵੀ ਘਰ ਘਰ ਜਾਣ ਨਾਲੋਂ ਇੱਕ ਥਾਂ ਤੇ ਬੁਲਾ ਕੇ ਹੀ ਅਸੀਂ ਕੈਂਪ ਆਰਗੇਨਾਈਜ਼ ਕੀਤਾ ਸੀਗਾ।
ਉਹਨੂੰ ਕਹਾ ਟਮਾਟਰ ਬਾਅਦ ਚ ਵੇਚਣੀ ਚਾਹੀਦੇ।
ਸੋ ਹਰ ਥਾਂ ਤੇ ਇਦਾਂ ਦਾ ਜਿਹੜਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ। ਮੈਂ ਪ੍ਰੈਸ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਕਿ ਤੁਸੀਂ ਜਿਹੜਾ ਸਾਡਾ ਮੈਸੇਜ ਹੈ, ਸਾਡਾ ਸੁਨੇਹਾ ਵਾ, ਉਹ ਜਨ ਜਨ ਤੱਕ, ਆਵਾਮ ਤੱਕ ਪਹੁੰਚਾਉਂਦੇ ਹੋ। ਬਹੁਤ ਬਹੁਤ ਧੰਨਵਾਦ।